ਦੱਸੋ ਕੀ ਮਾਮਲਾ? ਥੋੜਾ ਇਹਨੂੰ ਹੋਇਆ ਕੰਧ ਨੂੰ ਮਾਮਲਾ।
ਇਹ ਸਾਡੀ ਗਲੀ ਦੀ ਦੀਵਾਰ ਬਣੀ ਤੇ
ਹੂੰ ਹੂੰ
ਜਦ ਕਿ ਉਹਦੇ ਪਿੱਛੇ ਰਸਤਾ ਨਹੀਂ ਨਿਕਲਦਾ।
ਤੁਸੀਂ ਇਹਨੂੰ
ਦੀਵਾਰ ਤੋੜੀ ਦੀਵਾਰ ਤੋੜ ਕੇ
ਹੂੰ ਕੁੱਤਿਆਂ ਨੂੰ ਮਨਾ ਨਹੀਂ ਕੀਤਾ ਸਕੂਲ ਨੂੰ ਲੱਗੇ। ਜਿਹੜੀ ਕੰਧ ਢਾਈ ਸੀ ਤੁਹਾਨੂੰ ਪਤਾ ਢਾਈ ਇਹਦੇ ਬਾਰੇ? ਕਿੰਨੇ ਪਰਿਵਾਰ ਰਹਿੰਦੇ ਇਸ ਇਲਾਕੇ 'ਚ ਕੀ ਗੱਲ?
ਘਰ ਹੈਗੇ ਜੀ 13 ਘਰ ਹੈਗੇ।
ਹੁਣ ਕੀ ਮੰਗ ਕਰਦੇ ਹੋ? ਕੀ ਪੁਲਿਸ ਆਈ ਸੀ ਮੌਕੇ ਤੇ? ਕੀ ਕਹਿੰਦੇ ਨੇ? ਜਗ੍ਹਾ ਕਿੰਨੀ ਖਾਲੀ ਹੈ?
ਬਾਹਰ
ਇੰਨੀ ਰਾਹ ਕੱਢਣ ਦਾ ਕੀ ਕਾਰਨ ਕੀ ਹੈ?
ਭਾਜੀ ਪਤਾ ਨਹੀਂ, ਇਹਨਾਂ ਦਾ ਬਣੀ ਹੋਈ ਆ, ਕਹਿੰਦੇ ਮਨਜੀਤ ਸਾਹਿਬ ਭਾਵੇਂ ਜੱਜ ਵੀ ਹਿਸਾਬ ਦਾ ਬੰਦੇ ਸਾਨੂੰ ਨਹੀਂ ਕਹਿੰਦੇ ਗੇਟ ਬਸ ਲਾਣਾ ਦੱਸੋ।
ਹੂੰ ਹੂੰ
ਇਹਨਾਂ ਬਾਅਦ ਕਮਰਸ਼ੀਅਲ ਯੂਜ਼ ਕਰਨਾ।
ਕੱਲ ਨੂੰ ਕਮਰਸ਼ੀਅਲ ਯੂਜ਼ ਕਰਨਾ, ਫਿਰ ਸੇਫ ਬੰਦ ਗਲੀ ਹੈ ਸ਼ੁਰੂ ਤੋਂ,
ਹਾਂ, ਇਹ ਗਲੀ ਮਹੱਲਾ ਹੈਗਾ। ਆਹੋ,
ਹੂੰ
ਬੱਚਿਆਂ ਦਾ ਘਰ ਹੈ।
ਹਾਂ, ਕੱਲ ਨੂੰ ਤੇ ਟਰਾਲੀਆਂ ਲੱਗੀ ਰਹਿਣ।
ਕਰੇ ਇਸ਼ਾਰਾ ਤੋਂ ਕੰਧ ਵੱਲ, ਇੱਧਰ ਵੇਖਿਓ। ਵੀਰ ਜੀ, ਕੀ ਨਾਂ ਜੀ?
ਮੇਰਾ ਨਾਮ ਜੀ ਰੋਹਿਤ ਦੁੱਗਲ, ਅੱਜ ਜਪਾਨੀ ਮਿੱਲ 3 ਨੰਬਰ ਗਲੀ ਦੇ ਵਿੱਚ 12 ਇਹ ਘਰ ਨੰਬਰ ਹੈ ਸਾਡਾ।
ਕਿਹੜੇ ਇਲਾਕੇ ਰਹਿੰਦੇ ਹੋ? ਮਸਲਾ ਕੀ ਹੈ ਕੰਧ ਦਾ? ਮਸਲਾ ਕੀ ਕੰਧ ਦਾ ਜਿਹੜਾ ਪਿਆ?
ਇੱਥੇ ਦੀਵਾਰ ਬਣੀ ਹੋਈ ਸੀ ਪਹਿਲੇ, ਤੇ ਇਸ ਬੰਦੇ ਨੇ ਪਿੱਛੇ ਗੇਟ ਜਿਹਨੇ ਲਾਇਆ ਵਾ, ਇਹਨੇ ਦੀਵਾਰ ਪਹਿਲੇ ਤੋੜਤੀ ਸਾਡੀ।
ਕੌਣ ਹੈ ਬੰਦਾ ਇਹ?
ਇਹ ਨਾਮ ਮੇਰਾ ਜੱਜ ਹੈਗਾ ਜੀ, ਠੀਕ ਹੈ, ਆਨੰਦ ਸ਼ਾਇਦ ਕਲੈਕਸ਼ਨ ਵਾਲੇ ਹੈਗੇ ਜੀ।
ਹੂੰ ਅੱਛਾ।
ਤੇ ਅਸੀਂ ਇਹ ਕਹਿੰਦਾ ਮੈਂ ਇੱਧਰ ਗੇਟ ਕੱਢਣਾ ਚਾਹੁੰਦਾ, ਮੇਰਾ ਇੱਧਰ ਰਾਹ ਨਿਕਲਦਾ, ਜਦ ਕਿ ਇਹ ਸਾਰਾ ਪ੍ਰਾਈਵੇਟ ਗਲੀ ਹੈ, ਸਾਰਿਆਂ ਨੇ ਆਪਣੀ ਜਗ੍ਹਾ ਛੱਡ ਕੇ ਤੇ ਫੇਰ ਹੀ ਆ ਗਲੀ ਬਣੀ ਹੈ ਪ੍ਰੋਪਰ। ਦਾਦਾ ਫੁੱਟ ਸਾਰਿਆਂ ਨੇ ਮੱਥਾ ਛੱਡਿਆ ਆਪਣਾ।
ਹੂੰ
ਤੇ ਫਿਰ ਉਸ ਤੋਂ ਬਾਅਦ ਫਿਰ ਇੱਕ ਵਾਰੀ ਮੀਟਿੰਗ ਸਾਡੀ ਹੈ ਕੌਂਸਲਰ ਦੇ ਨਾਲ ਬਹਿ ਕੇ ਹੋ ਗਈ ਸੀ, ਤੇ ਦੁਬਾਰਾ ਫਿਰ ਉਦੋਂ ਫੈਸਲਾ ਹੋ ਗਿਆ ਸੀ। ਇਹ ਕਹਿੰਦਾ ਨਹੀਂ ਨਹੀਂ, ਮੈਂ ਨਹੀਂ ਲਾਉਂਦਾ ਜੀ। ਦੁਬਾਰਾ ਫਿਰ ਇਹਨੇ ਅੱਜ ਆ ਪਿੱਛੇ ਗੇਟ ਲਾ ਲਿਆ ਜੀ।
ਹੂੰ ਹੁਣ ਕੀ ਮੰਗ ਕਰਦੇ ਤੁਸੀਂ ਇਸ ਬੰਦੇ? ਪੁਲਿਸ ਨੂੰ ਦੱਸਿਆ ਇਸ ਬਾਰੇ ਪ੍ਰਸ਼ਾਸਨ ਨੂੰ?
ਹਾਂਜੀ, ਪੁਲਿਸ ਵਾਲੇ ਆਏ ਸੀ, ਉਹ ਵੇਖ ਕੇ ਗਏ, ਕਹਿੰਦੇ ਕੋਈ ਗੱਲ ਨਹੀਂ, ਪਰਸੋਂ ਅਸੀਂ ਤੁਹਾਨੂੰ ਲਿਖ ਲਗਾ ਕਰਾ ਦਾਂਗੇ। ਕਿਹਾ ਨਹੀਂ, ਉਹਨਾਂ ਨੂੰ ਆ ਕਹਿੰਦਾ ਕਿ ਮੈਂ ਨਹੀਂ ਗੇਟ ਨਹੀਂ ਇੱਧਰ ਕੰਧ ਨਹੀਂ, ਮੈਂ ਕੰਧ ਨਾਲ ਥੋੜ੍ਹਾ ਪੰਗੇ ਲੈਣਾ ਪਿਆ, ਮੈਂ ਤੇ ਆਪਣੇ ਹਿੱਸੇ ਵਿੱਚ ਜੋ ਮਰਜ਼ੀ ਕਰਾਵਾਂ। ਉਹ ਚਲੇ ਗਏ, ਫਿਰ ਕਹਿੰਦੇ ਕੋਈ ਗੱਲ ਨਹੀਂ, ਆਪਾਂ ਲਿਖ ਲਗਾ ਕਰਾ ਦਾਂਗੇ। ਪੁਲਿਸ ਵਾਲਿਆਂ ਨੇ ਕਿਹਾ ਸੀ ਕਿ ਲਿਖ ਲਗਾ ਕਰਾ ਦਿਓ, ਕੱਲ੍ਹ ਨੂੰ ਰਸਤਾ ਨਹੀਂ ਖੋਲੂਗਾ। ਉਹ ਕਹਿੰਦੇ ਕਰਵਾ ਦਾਂ।
ਲੱਗਦਾ ਵੀ ਤੁਹਾਨੂੰ ਰਸਤਾ ਖੋਲ੍ਹਣ ਤੇ ਇਤਰਾਜ਼ ਹੈ ਕਲੋਨੀ ਇਲਾਕੇ ਵਾਸੀਆਂ ਨੂੰ?
ਹਾਂਜੀ, ਇਤਰਾਜ਼ ਭਾਜੀ, ਕੱਲ੍ਹ ਨੂੰ ਇੱਥੇ ਕਈ ਆਣੇ ਆ, ਆਟੋ ਰਿਕਸ਼ੇ ਨਿਕਲਣੇ ਇੱਧਰ, ਦੱਸੋ ਕਿੱਡਾ ਵੱਡਾ ਪਲਾਟ ਆ, ਕਮਰਸ਼ੀਅਲ ਦੇ ਯੂਜ਼ ਕਰੂਗਾ, ਫਿਰ ਉਹ ਵੀ ਸਾਡਾ ਨੁਕਸਾਨ ਹੀ ਹੈ ਨਾ।
ਹੂੰ
ਇੰਝ ਬੱਚੇ ਜਿੱਥੇ ਮਰਜ਼ੀ ਗਲੀ ਆ, ਆਪਾਂ ਗੇਟ ਲਵਾਇਆ ਬਾਹਰ, ਬੰਦ ਆ ਗਲੀ, ਕੋਈ ਗੱਲ ਨਹੀਂ, ਟੈਨਸ਼ਨ ਵਾਲੀ ਗੱਲ ਨਹੀਂ ਕੋਈ ਸਾਨੂੰ।
ਤੁਸੀਂ ਉੱਥੇ ਹੁਣ ਕੀ ਬਣਾਉਣਾ ਚਾਹੁੰਦੇ ਹੋ?
ਇੱਥੇ ਹੀ ਹੁਣ ਚੌਂਕੀਦਾਰ ਦਾ ਕਮਰਾ ਬਣਾਉਣਾ ਇੱਥੇ ਬਸ ਇੱਕ।
ਠੀਕ ਹੈ।
ਹਾਂਜੀ,
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਕੀ ਮੰਗ ਕਰਦੇ ਹੋ? ਕੀ ਕਹਿਣਾ ਚਾਹੋ?
ਪ੍ਰਸ਼ਾਸਨ ਸਾਡੀ ਮਦਦ ਕਰੇ ਬਸ ਕਿ ਆਹ ਦੀਵਾਰ ਨਾ ਟੁੱਟੇ ਇੱਥੇ।
ਹੂੰ ਹੂੰ
ਬਸ ਜੀ, ਨਜਾਇਜ਼ ਨਾ ਕਰੇ ਸਾਡੇ ਨਾਲ, ਹੋਰ ਕੀ ਹੈ।
ਠੀਕ।
ਦਿਵਿਆ।
ਕਿਹੜੇ ਇਲਾਕੇ ਦੇ?
ਭਾਜੀ, ਜਪਾਨੀ ਮਿੱਲ ਛੇਹਰਟਾ।
ਅੱਜ ਕੀ ਮੁਸ਼ਕਲ ਕੀ ਆ ਰਹੀ ਇਲਾਕਾ ਨਿਵਾਸੀਆਂ ਨੂੰ?
ਆ ਸਾਡੀ ਗਲੀ ਬੰਦ ਸੀ, ਇੱਥੇ ਦੀਵਾਰ ਸੀ, ਇਹਨੇ ਪਹਿਲੇ ਇਹ ਦੀਵਾਰ ਹਟਾਤੀ ਤੇ ਫਿਰ ਅਸੀਂ ਇੱਧਰ ਦੀਵਾਰ ਕਰਾਈ ਹੈ। ਪਰਸੋਂ ਅਸੀਂ ਅਰਵਿੰਦ ਭਗਨਾ ਕੌਂਸਲਰ ਹੈ ਇੱਧਰ ਦੇ, ਉਹਨਾਂ ਨੂੰ ਬਿਠਾ ਕੇ ਤੇ ਮੀਟਿੰਗ ਰੱਖੀ ਸੀ। ਉਧਰ ਇਹਨੇ ਕਿਹਾ ਹੈ ਕਿ ਫੈਸਲਾ ਆਇਆ ਹੋਇਆ ਕਿ ਇਹ ਦੀਵਾਰ ਨਹੀਂ ਤੋੜਨਗੇ। ਹੁਣ ਇਹਨਾਂ ਨੇ ਫੇਰ ਗੇਟ ਲਾਤਾ ਹੈ।
ਪਰ ਦੀਵਾਰ ਤਾਂ ਲੱਗੀ ਹੁਣ ਉਸੇ ਤਰ੍ਹਾਂ ਹੀ।
ਪਰ ਨਜਾਇਜ਼ ਕੰਮ ਹੁੰਦੇ ਨਾ, ਗੇਟ ਕੋਈ ਮਾਡਲ ਤੇ ਲੱਗੇਗਾ ਨਹੀਂ, ਗੇਟ ਤੇ ਤਾਂ ਹੀ ਲੱਗੇਗਾ ਕਿ ਦੀਵਾਰ ਹਟਾਣੀ ਹੈ।
ਪਰ ਉਹਨਾਂ ਆਪਣੀ ਤਰਫ ਰੱਖਿਆ ਗੇਟ।
ਪਰ ਕੋਈ ਗੱਲ ਨਹੀਂ, ਫਿਰ ਆਪਣੀ ਤਰਫ ਰੱਖਣ, ਅਸੀਂ ਇੱਧਰ ਚੌਕੀਦਾਰ ਦਾ ਕਮਰਾ ਬਣਾ ਦੇਣਾ, ਸਾਡੀ ਦੀਵਾਰ ਨਾ ਹਟੇ।
ਇਸ ਸਮੇਂ ਪੁਲਿਸ ਆਈ ਸੀ, ਪ੍ਰਸ਼ਾਸਨ ਆਇਆ ਸੀ?
ਹਾਂਜੀ, ਪੁਲਿਸ ਆਈ ਸੀ।
ਕੀ ਨਿਬੇੜਨ ਉਹਨਾਂ?
ਉਹਨਾਂ ਨੇ ਇਹੋ ਕਿਹਾ ਅਸੀਂ ਲਿਖ ਲਿਖਾ ਕਰਾ ਦਾਂਗੇ, ਪਰ ਅਸੀਂ ਇਹੋ ਕਹਿੰਦੇ ਹਾਂ ਕਿ ਇਹ ਦੀਵਾਰ ਹਟੇ ਨਾ ਤੇ ਅਸੀਂ ਇੱਥੇ ਆਪਣਾ ਕਮਰਾ ਬਣਾ ਦਈਏ, ਸਾਡੀ ਗਲੀ ਨਾ ਖੁੱਲੇ। ਸਾਡੀ ਗਲੀ ਬਹੁਤ ਸੇਫ ਆ ਤੇ ਇੱਥੇ ਬੱਚੇ ਜਿਵੇਂ ਮਰਜ਼ੀ ਖੇਲ ਲੈਂਦੇ ਆ।
ਕੀ ਲੱਗਦਾ ਵੀ ਜੇਕਰ ਰਸਤਾ ਖੋਲਦਾ ਵਾ ਕਿਸੇ ਗੱਲ ਦਾ?
ਬਿਲਕੁਲ ਬਿਲਕੁਲ, ਇੱਥੇ ਵਿੱਚੋਂ ਦੀਵਾਰ ਹਟੀ ਸੀ, ਅਮਲੀ ਆਉਣ ਜਾਣ ਲੱਗ ਪਏ ਸੀ, ਬੱਚੇ ਕੁੱਦ ਕੁੱਦ ਕੇ ਜਾਂਦੇ ਸੀ ਤੇ ਨੁਕਸਾਨ ਹੀ ਸੀ ਸਾਰਾ ਗਲੀ ਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਿਰਫ ਇਹੋ ਕਿ ਸਾਡੀ ਸੁਣਵਾਈ ਹੋਏ ਔਰ ਰਸਤਾ ਨਾ ਖੁੱਲੇ, ਸਾਡੀ ਗਲੀ ਬੰਦ ਹੈ, ਬਹੁਤ ਸੇਫ ਆ, ਮੇਨ ਗੇਟ ਲੱਗਿਆ ਸਾਡੀ ਗਲੀ 'ਚ, ਉਹ ਉੱਦਾਂ ਹੀ ਰਹੇ।
ਕੀ ਲੱਗਦਾ ਵੀ ਇੱਥੇ ਤੁਸੀਂ ਵੀ ਕੀ ਕੰਮ ਕਰਾਓਗੇ ਤਾਂ ਚੌਕੀਦਾਰ ਵੀ ਰੱਖੋ ਕਮਰਾ?
हाँ जी, इधर हम चौकीदार का कमरा बनवाएंगे क्योंकि हमने गेट लगवाया तो अपनी सेफ्टी के लिए।
ਕਿੰਨੇ ਵਜੇ ਤੱਕ ਜਿਹੜਾ ਇਲਾਕਾ ਇਹ ਗੇਟ ਜਿਹੜਾ ਬੰਦ ਹੋ ਜਾਂਦਾ ਟਾਈਮ ਸਿਰ?
रात को 10 बजे लॉक हो जाता है गेट हमारा।
ਬੜਾ ਆਪਣੇ ਨੂੰ ਸੇਫ ਮੰਨਦੇ ਹੋ ਇਲਾਕੇ ਵਿੱਚ?
हाँ जी, हाँ जी।